ਮੰਡਲ ਤੇ ਪਿਆਰੇ ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਚ ਰਿਹਾ, ਜਦ ਧਨੇਠਾ ਜੀ ਗੀਤ ਗਾ ਰਹੇ ਸੀ, ਜਿਹੜਾ ਸੱਭਿਆਚਾਰ ਹੈ, ਇਹ ਬੰਦੇ ਨੂੰ ਬਹੁਤ ਉੱਚਾ ਉਠਾ ਦਿੰਦਾ ਹੈ। ਇਸੇ ਕਰਕੇ ਸਾਰੀ ਗੁਰਬਾਣੀ ਰਾਗਾਂ ਦੇ ਵਿੱਚ ਹੈ, ਗਾਈ ਜਾਂਦੀ ਹੈ ਤੇ ਗਾਉਣ ਨਾਲ ਤੁਹਾਡਾ ਮਨ ਜਿਹੜਾ ਹੈ ਉਹ ਬਲ ਮਿਲਦਾ ਹੈ। ਜਿਵੇਂ ਉਹਨਾਂ ਆਖਿਆ ਚੱਕੀ ਉਸ ਦੀ, ਜੇ ਅਸੀਂ ਕਹੀਏ ਉਸ ਦੀ ਜਨਤਾ ਦੀ ਚੱਕੀ ਹੌਲੀ ਚੱਲਦੀ ਹੈ, ਪਰ ਪੀਸਦੀ ਬਰੀਕ ਹੈ, ਕਿਉਂਕਿ ਉਸੇ ਨੇ ਕਿਹਾ ਹੈ, "ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।" ਸੋ ਜਨਤਾ ਦੀ ਚੱਕੀ ਬੜੀ ਬਰੀਕ ਪੀਸ ਦਿੰਦੀ ਹੈ ਫਿਰ, ਕਿਉਂਕਿ ਉਹ ਉਹਦੇ ਵਿੱਚ ਵਸਦਾ। ਇਸੇ ਤਰ੍ਹਾਂ ਹੀ ਜਦ ਅਸੀਂ ਗ੍ਰਾਮ ਸਭਾ ਦੀ ਗੱਲ ਕਰਦੇ ਹਾਂ, ਮੈਂ ਤਾਂ ਕੋਈ ਗਾਉਣ ਜਾਣਦਾ ਨਹੀਂ, ਨਾ ਮੈਂ ਕੋਈ ਗੀਤ ਲਿਖਣ ਜਾਣਦਾ। ਇਹ ਜਿਹੜੀ ਮੁਹਾਰਤ ਹੈ, ਇਹ ਤੁਹਾਡੇ ਚੋਂ ਬਹੁਤ ਸਾਰਿਆਂ ਕੋਲ ਹੋਏਗੀ। ਜੇ ਅਸੀਂ ਇਹ ਗ੍ਰਾਮ ਸਭਾ ਦੀਆਂ ਚੋਣਾਂ 'ਚ ਕਿ ਗ੍ਰਾਮ ਸਭਾ, ਮੈਂ ਤਾਂ ਲੇਖ ਲਿਖ ਸਕਦਾ। ਪਿੱਛੇ ਅਸੀਂ ਇੱਕ ਲੜੀ ਤੋੜੀ ਸੀ, ਜਿਹਦੇ 'ਚ ਔਰਤਾਂ ਦੀ ਸਿੱਖਿਆ ਤੇ ਗ੍ਰਾਮ ਸਭਾ, ਔਰਤਾਂ ਦੀ ਸਿਹਤ ਤੇ ਗ੍ਰਾਮ ਸਭਾ, ਔਰਤਾਂ ਦਾ ਸਸ਼ਕਤੀਕਰਨ ਤੇ ਗ੍ਰਾਮ ਸਭਾ, ਔਰਤਾਂ ਦੇ ਵਿੱਚ ਆਗੂ ਬਣਨ ਦੀ ਭੂਮਿਕਾ ਬਾਰੇ ਗ੍ਰਾਮ ਸਭਾ ਦੀ ਭੂਮਿਕਾ, ਔਰਤਾਂ ਦੇ ਰੁਜ਼ਗਾਰ ਬਾਰੇ ਗ੍ਰਾਮ ਸਭਾ ਦੀ ਭੂਮਿਕਾ, ਔਰਤਾਂ ਦੀ ਆਜ਼ਾਦੀ ਬਾਰੇ, ਕਿਉਂਕਿ ਅੱਜ ਵੀ ਔਰਤਾਂ ਕਈ ਜਗ੍ਹਾ ਤੇ ਉਹ ਨੇ, ਤੇ ਗ੍ਰਾਮ ਸਭਾ ਦੀ ਭੂਮਿਕਾ। ਕਿਉਂਕਿ ਗ੍ਰਾਮ ਸਭਾ ਨੂੰ ਜਦ ਤੱਕ ਅਸੀਂ ਇਸ ਤਰ੍ਹਾਂ ਗੀਤਾਂ 'ਚ, ਨਾਟਕਾਂ 'ਚ ਨਹੀਂ ਲੈ ਕੇ ਜਾਂਦੇ, ਓਨਾ ਚਿਰ ਸਾਨੂੰ ਉਹ ਗੱਲ ਅਸੀਂ ਪੜ੍ਹੀ ਜਾਵਾਂਗੇ, ਬੋਲੀ ਜਾਵਾਂਗੇ, ਮੈਨੂੰ ਲੱਗਦਾ ਉਹ ਫਿਰ ਘਰ ਘਰ ਦੀ ਆਵਾਜ਼ ਬਣ ਜਾਂਦੀ ਹੈ। ਇਸੇ ਤਰ੍ਹਾਂ ਪਿੰਡ ਦੇ ਵਿਕਾਸ ਦੇ ਵਿੱਚ, ਪਿੰਡ ਦੇ ਵਿਕਾਸ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ 'ਚ ਚੰਗੇ ਬੰਦੇ, ਲੀਡਰ ਪੈਦਾ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੇ ਵਾਤਾਵਰਨ ਨੂੰ ਠੀਕ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੇ ਅਰਥਚਾਰੇ ਨੂੰ ਠੀਕ ਕਰਨ 'ਚ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਵਿੱਚ ਰੁਜ਼ਗਾਰ ਦੀ ਉਸਾਰੀ ਲਈ ਗ੍ਰਾਮ ਸਭਾ ਦੀ ਭੂਮਿਕਾ, ਪਿੰਡ ਦੀਆਂ ਸਾਂਝੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਸਾਂਭਣ ਤੇ ਉਹਨਾਂ ਦਾ ਵਧੀਆ ਉਪਯੋਗ ਕਰਨ ਦੇ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਸਰਕਾਰੀ ਅਧਿਕਾਰੀਆਂ ਦੇ ਪਿੰਡ ਉੱਤੇ ਫਾਲਤੂ ਰੋਹਬ ਨੂੰ ਰੋਕਣ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਸਰਕਾਰੀ ਅਧਿਕਾਰੀਆਂ ਕਰਮਚਾਰੀਆਂ ਨੂੰ ਜਵਾਬਦੇਹ ਬਣਾਉਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਇਹ ਬੜੇ ਗੀਤ ਲਿਖੇ ਜਾ ਸਕਦੇ ਨੇ।
ਦਬੇ ਕੁਚਲਿਆਂ ਨੂੰ ਸਵੈਮਾਨ ਖੜ੍ਹੇ ਹੋਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਆਪਦਾ ਹੱਕ ਮੰਗਣ ਵਾਸਤੇ ਲੋਕਾਂ ਦਾ ਸਸ਼ਕਤੀਕਰਨ ਵਿੱਚ ਗ੍ਰਾਮ ਸਭਾ ਦੀ ਭੂਮਿਕਾ, ਆਪਸੀ ਭਾਈਚਾਰਾ ਬਰਕਰਾਰ ਰੱਖਣ ਵਾਸਤੇ ਜਾਂ ਦੁਬਾਰਾ ਸਥਾਪਿਤ ਕਰਨ ਵਾਸਤੇ ਜਿੱਥੇ ਕਿਤੇ ਟੁੱਟਿਆ ਹੋਵੇ, ਗ੍ਰਾਮ ਸਭਾ ਦੀ ਭੂਮਿਕਾ, ਪਿੰਡ 'ਚੋਂ ਧੜੇਬੰਦੀ ਖਤਮ ਕਰਨ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਸਰਕਾਰੀ ਸਕੀਮਾਂ 'ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੀ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ, ਧਨ ਤੇ ਬਾਹੂਬਲ ਦਾ ਮੁਕਾਬਲਾ ਕਰਨ ਵਾਸਤੇ, ਉਹਨਾਂ ਦਾ ਪ੍ਰਭਾਵ ਘਟਾਉਣ ਵਾਸਤੇ ਗ੍ਰਾਮ ਸਭਾ ਦੀ ਭੂਮਿਕਾ। ਸੋ ਜਦ ਅਸੀਂ ਇਸ ਤਰ੍ਹਾਂ ਦੇ ਗੀਤ ਨਾਟਕ ਤਿਆਰ ਕਰਦੇ ਹਾਂ ਤਾਂ ਬਹੁਤ ਇਹਦਾ ਪ੍ਰਭਾਵ ਪੈਂਦਾ। ਮੈਂ ਤਾਂ ਕਹਿਣਾ, ਅਸੀਂ ਸਾਖਰਤਾ ਮੁਹਿੰਮ ਸ਼ੁਰੂ ਕੀਤੀ ਸੀ, ਉਹਦੇ 'ਚ ਸਾਖਰਤਾ ਕੀ ਕਰੇਗੀ ਸਾਰੇ ਕਾਸੇ ਦੇ ਵਿੱਚ। ਫਿਰ ਸੂਰਜ ਗ੍ਰਹਿਣ 'ਤੇ ਕਰੀ, ਉਹ ਸੂਰਜ ਗ੍ਰਹਿਣ ਦੇ ਉੱਤੇ ਗੀਤ ਨੇ। ਫਿਰ ਅਸੀਂ ਸਿਹਤ ਦੇ ਉੱਤੇ ਕਰੀ, ਸਿਹਤ ਦੇ ਉੱਤੇ ਗੀਤ ਨੇ। ਔਰਤਾਂ ਦੇ ਸਸ਼ਕਤੀਕਰਨ 'ਤੇ ਕਰੀ ਤਾਂ ਔਰਤਾਂ ਦੇ ਗੀਤ ਨੇ। ਜਿਵੇਂ ਇੱਕ ਗੀਤ ਉਹ ਹਰਿਆਣੇ ਦੀਆਂ ਲੜਕੀਆਂ ਗਾਉਂਦੀਆਂ ਸੀ, "ओ देखो लोगो, ओ देखो लोगो, वो तो बहनें आती हैं, वो तो आएंगी, नया जमाना लाएंगी, ओ देखो लोगो, नया जमाना लाएंगी। ਉਹ ਔਰਤ ਨੂੰ ਮਿਲਦੀ ਹੈ ਤਾਕਤ। ਔਰਤ ਕਹਿੰਦੀ ਹੈ, ਮੈਨੂੰ ਵੀ ਵਿੱਦਿਆ ਪੜ੍ਹਾ ਦੇ ਬਾਬਲਾ, ਤੇਰਾ ਕੇ ਘਟ ਜਾਗਾ ਰੇ। ਮੈਨੂੰ ਵੀ ਵਿੱਦਿਆ ਪੜ੍ਹਾ ਦੇ ਬਾਬਲਾ, ਤੇਰਾ ਕੇ ਘਟ ਜਾਗਾ ਰੇ। ਮੇਰੇ ਮਾਥੇ ਕਾ ਕਾਲਾ ਬਾਦਲ ਮਿੰਟੋਂ ਮੇਂ ਛਟ ਜਾਗਾ ਰੇ। ਮੇਰੇ ਮਾਥੇ ਕਾ ਕਾਲਾ ਬਾਦਲ ਮਿੰਟੋਂ ਮੇਂ ਛਟ ਜਾਗਾ ਰੇ। ਵਿਗਿਆਨਕ ਸੋਚ ਬਾਰੇ ਜੇ ਅਸੀਂ ਕਰ ਰਹੇ ਸੀ ਤਾਂ ਇਹ ਸਭ ਕਿਉਂ, ਇਹ ਸਭ ਕਿਉਂ, ਕਿੱਕਰਾਂ ਦੇ ਅੰਬ ਕਿਉਂ ਨਹੀਂ ਲੱਗਦੇ? ਸੋਚੋ, ਸੋਚੋ, ਸੋਚੋ। ਬਿੱਲੀਆਂ ਦੇ ਖੰਭ ਕਿਉਂ ਨਹੀਂ ਲੱਗਦੇ? ਸੋਚੋ, ਸੋਚੋ, ਸੋਚੋ। ਸੋ ਜਦ ਅਸੀਂ ਕਿਸੇ ਵੀ ਗੱਲ ਦੇ ਉੱਤੇ ਕਰਦੇ ਹਾਂ, ਜੇ ਅਸੀਂ ਬੱਚਿਆਂ ਦੀ ਸਿਹਤ ਵਾਸਤੇ ਕਰ ਰਹੇ ਸੀ, ਮੈਂ ਸਾਰਾ ਤਾਂ ਦੱਸ ਰਿਹਾ ਵੀ ਕਿਉਂਕਿ ਇੱਥੇ ਕਲਾਕਾਰਾਂ ਵਾਸਤੇ, ਕਿਉਂਕਿ ਬਾਕੀ ਤਾਂ ਗੱਲਾਂ ਹਮੀਰ ਸਿੰਘ ਨੇ ਬਹੁਤ ਕਰ ਦੇਣੀਆਂ ਨੇ ਸਾਰੀਆਂ, ਮੈਂ ਉਸ ਪਾਸੇ ਜਾ ਨਹੀਂ ਰਿਹਾ ਜਾਣ ਕੇ। ਤੇ ਉਹਦੇ ਵਿੱਚ ਆਮ ਤੌਰ 'ਤੇ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਸਾਡੀਆਂ ANM, ਸਾਡੀਆਂ ਉਹ LHV, ਉਹ ਸਾਰੀਆਂ ਜਾ ਕੇ ਡਾਕਟਰ ਵੀ, ਵੀ ਬੱਚੇ ਨੂੰ ਉੱਪਰਲਾ ਭੋਜਨ ਦੇਣਾ ਚਾਹੀਦਾ ਹੈ। ਜਦੋਂ 6 ਮਹੀਨਿਆਂ ਦਾ ਹੋ ਜਾਏ ਉਦੋਂ ਖਿਲਾਉਣਾ ਸ਼ੁਰੂ ਕਰ ਦਿਓ ਤੇ 9-10 ਮਹੀਨਿਆਂ ਤੱਕ ਉਹ ਜੋ ਘਰ 'ਚ ਬਣਦਾ ਹੈ ਉਹ ਸਾਰਾ ਖਾਣ ਲੱਗ ਜਾਏ ਤਾਂ ਉਹ ਠੀਕ ਰਹੇਗਾ। ਉਹਦੇ ਵਿੱਚ ਕਹਿੰਦੇ, "ਦੀਦੀ, ਉਹ ਅੱਧੀ ਦਾ ਤਾਂ ਪੰਜਾਬੀ ਵੀ ਨਹੀਂ ਆਉਂਦੀ, ਉਹ ਨਾ ਕੇਲਾ, ਬਨਾਨਾ ਮੈਸ਼ ਕਰਕੇ ਦੇ ਦੇਣਾ।" ਉਹ ਵਿਚਾਰੀ ਨੂੰ ਪਤਾ ਹੀ ਨਹੀਂ ਪੇਂਡੂ ਔਰਤ ਨੂੰ ਵੀ ਮੈਸ਼ ਕੀ ਹੁੰਦਾ। ਆਲੂ ਮੈਸ਼ ਕਰਕੇ ਅਸੀਂ ਬਣਾਤਾ ਦਲੀਆ, ਖਿਚੜੀ, ਕੇਲਾ, ਆਲੂ। ਦਲੀਆ, ਖਿਚੜੀ, ਕੇਲਾ, ਆਲੂ।
ਗੁੜ, ਘੀ, ਸ਼ੱਕਰਕੰਦੀ ਤੇ ਕਚਾਲੂ, ਗੁੜ, ਘੀ, ਸ਼ੱਕਰਕੰਦੀ ਤੇ ਕਚਾਲੂ, ਮਾਂ ਦੇ ਦੁੱਧ ਨਾਲ ਕਰ ਦਿਓ ਚਾਲੂ। ਨੰਨੇ ਮੁੰਨੇ ਦੀ ਇਹੋ ਖੁਰਾਕ, ਸਿਹਤ ਬਣੇ ਫਿਰ ਆਪੇ ਆਪ। ਉਹਨੂੰ ਯਾਦ ਰਹੇਗਾ ਵੀ ਆਹ ਚੀਜ਼ਾਂ ਨੇ ਜਿਹੜੀਆਂ ਮੈਂ ਇਹਨੂੰ ਖਿਲਾ ਸਕਦੀ ਹਾਂ ਘਰ 'ਚੋਂ। ਸੋ ਮੈਂ ਇਸ ਵਾਸਤੇ ਬੇਨਤੀ ਕਰ ਰਿਹਾ ਵੀ ਹਰ ਚੀਜ਼ ਦੇ ਉੱਤੇ ਜਿਹੜੇ ਸਲੋਗਨ ਨੇ, ਜਿਵੇਂ ਇੱਕ ਸਲੋਗਨ ਬੜਾ, ਨਾਅਰਾ ਬੜਾ ਲੋਕਾਂ 'ਚ ਜੰਮਿਆ ਉਦੋਂ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਜਾਂ ਇੱਕ ਟੱਪੇ, ਛੈਣੇ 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 ਵਿੱਦਿਆ ਪੜ੍ਹਾਵੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਸੋ ਇਹ ਜਦ ਅਸੀਂ ਕਰਦੇ ਹਾਂ, ਜੇ ਅਸੀਂ ਇਸ ਪਾਸੇ ਨੂੰ ਤੁਰਦੇ ਹਾਂ, ਤਾਂ ਜੇ ਔਰਤ ਦੀ ਵਿੱਦਿਆ ਦੀ ਗੱਲ ਹੈ, ਮੇਰੇ ਪੱਲੇ ਕੀ ਵੇ ਲੋਕੋ, ਮੇਰੇ ਪੱਲੇ ਕੀ, ਮੇਰੇ ਪੱਲੇ ਕੀ ਵੇ ਲੋਕੋ, ਮੇਰੇ ਪੱਲੇ ਕੀ। ਪੇਕੇ ਘਰ ਹਾਂ ਮੈਂ ਧਨ ਬਗਾਨਾ, ਸਹੁਰੀਂ ਬਗਾਨੀ ਧੀ ਵੇ ਲੋਕੋ, ਮੇਰੇ ਪੱਲੇ ਕੀ ਵੇ ਲੋਕੋ, ਮੇਰੇ ਪੱਲੇ ਕੀ। ਔਰਤ ਜਦ ਕਹਿੰਦੀ ਹੈ ਖੜ੍ਹੀ ਹੋ ਕੇ, ਉਹਨੂੰ ਪਤਾ ਲੱਗਦਾ ਮੇਰੇ ਪੱਲੇ ਤੁਸੀਂ ਛੱਡੋਗੇ ਨਹੀਂ, ਤੁਸੀਂ ਮਰਦ ਪ੍ਰਧਾਨ ਸਮਾਜ ਇਹ ਕਰੋਗੇ ਮੇਰੇ ਨਾਲ। ਜਦ ਔਰਤ ਕਹਿੰਦੀ ਹੈ, ਮੈਂ ਔਰਤ ਹਾਂ ਜੱਗ ਦੀ ਜਾਨੀ, ਮੇਰੀ ਦਰਦ ਕਹਾਣੀ ਵੇ, ਸੁਣ ਸਕਦਾ ਹੈ ਤਾਂ ਸੁਣ ਕੇ ਜਾਵੀਂ, ਮੇਰੀ ਕਥਾ ਪੁਰਾਣੀ ਵੇ। ਮੈਂ ਜੰਮੀ ਤਾਂ ਸੋਗ ਪਿਆ, ਕਿਸੇ ਨੇ ਦਿੱਤੀਆਂ ਵਧਾਈਆਂ ਵੇ, ਨਿੰਮ ਨਾ ਬੰਨ੍ਹੀ ਬੂਹੇ ਅੱਗੇ, ਨਾ ਡੂਮਾਂ ਨਾ ਨਾਈਆਂ ਵੇ, ਬਾਪੂ ਮੱਥਾ ਫੜ ਕੇ ਬਹਿ ਗਿਆ, ਮਾਂ ਨੇ ਅੰਨ ਨਾ ਪਾਣੀ ਵੇ। ਮੈਂ ਔਰਤ ਹਾਂ ਜੱਗ ਦੀ ਜਨਨੀ, ਮੇਰੀ ਦਰਦ ਕਹਾਣੀ ਵੇ। ਉਹਨੂੰ ਧੂਹ ਪੈਂਦੀ ਹੈ ਵੀ ਹਾਂ, ਗਲਤ ਹੈ, ਇਹ ਤਾਂ ਕੁਛ ਕਰਨ ਵਾਲਾ। ਇਹ ਹਕੀਕਤ ਹੈ। ਇੱਦਾਂ ਜਦ ਅਸੀਂ ਕਿਸਾਨ ਦੇ ਕਰਜ਼ੇ ਦੀ ਗੱਲ ਸੁਣਾਉਂਦੇ ਹਾਂ, ਜਦ ਅਸੀਂ ਉਹਦੀ ਖੁਦਕੁਸ਼ੀ ਦੀ ਗੱਲ ਸੁਣਾਉਂਦੇ ਹਾਂ, ਜਦ ਮਜ਼ਦੂਰ ਦੇ ਮਨਰੇਗਾ ਦੀ ਦਿਹਾੜੀ ਨਾ ਮਿਲਣ ਦੇ ਉੱਤੇ ਗੀਤ ਲਿਖਦੇ ਹਾਂ, ਜਦ ਉਹਦਾ ਕਾਰਡ ਨਾ ਬਣਨ ਤੇ ਗੀਤ ਲਿਖਦੇ ਹਾਂ, ਜਦ ਉਹਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਦਾ ਉਹਦਾ ਗੀਤ ਲਿਖਦੇ ਹਾਂ, ਜਦ ਉਹਨੂੰ ਕਈ ਪੜ੍ਹੇ ਲਿਖੇ ਬੁੱਧੀਜੀਵੀ ਕਹਿੰਦੇ ਨੇ ਮਨਰੇਗਾ ਤੇ ਜੇ ਇੰਨਾ ਪੈਸਾ ਲੱਗ ਗਿਆ ਦੇਸ਼ ਦਾ ਭੱਠਾ ਬਹਿ ਜੂ, ਉਹ ਤੇ ਗੀਤ ਲਿਖਦੇ ਹਾਂ। ਜਦ ਅਸੀਂ ਗੀਤ ਲਿਖਦੇ ਹਾਂ, ਨਾਟਕ ਕਰਦੇ ਹਾਂ, ਜਿਹੜੇ ਬੁੱਧੀਜੀਵੀ ਕਹਿੰਦੇ ਨੇ ਜੇ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ ਦੇਸ਼ ਦਾ ਭੱਠਾ ਬਹਿ ਜੂ, ਦੇਸ਼ ਦਾ ਅਰਥਚਾਰਾ ਡੁੱਬ ਜੂ। ਪਰ ਜਿੱਦੇ ਅੰਬਾਨੀਆਂ ਅਡਾਨੀਆਂ ਦਾ ਹੁਣੀ ਮਿਸਟਰ ਕਰਦ, ਜਿਹੜੇ ਇਹਨਾਂ ਦੇ ਪਿਛਲੀ ਲੋਕ ਸਭਾ 'ਚ ਰਾਜ ਵਿੱਤ ਮੰਤਰੀ ਸੀਗੇ, ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ 5 ਸਾਲਾਂ 'ਚ, ਇਹ ਸਰਕਾਰ ਨੇ ਜਿਹੜੀ ਹੁਣ ਵੀ ਹੈ, 5 ਸਾਲਾਂ ਦੇ ਵਿੱਚ ਬੈਂਕਾਂ ਦਾ ਜਿਹੜਾ ਡੁੱਬ ਗਿਆ ਸੀ ਪੈਸਾ ਕਾਰਪੋਰੇਟ ਵੱਲ, ਉਹ 11.90 ਲੱਖ ਕਰੋੜ ਮਾਫ ਕਰਿਆ।
ਉਹਦੇ ਵਿੱਚੋਂ ਅੱਧੇ ਤੋਂ ਵੱਧ ਵੱਡੇ ਕਾਰਪੋਰੇਟਾਂ ਦਾ। ਉਹ 12 ਲੱਖ ਕਰੋੜ ਦਾ ਕਰਜ਼ਾ ਮਾਫ ਕਰਿਆ ਜਾ ਸਕਦਾ ਹੈ ਕਿ ਕਿਸਾਨਾਂ ਦਾ ਤਾਂ ਪੂਰੇ ਮੁਲਕ ਦਾ ਹੀ 12-13 ਲੱਖ ਕਰੋੜ ਬਣਦਾ, ਉਹ ਕਿਉਂ ਨਹੀਂ ਮਾਫ ਹੋ ਸਕਦਾ? ਉਹਦੇ ਨਾਲ ਕਿਵੇਂ ਜਿਹੜਾ ਅਰਥਚਾਰਾ ਉਹ ਡੁੱਬ ਜਾਏਗਾ? ਫਿਰ ਅਸੀਂ ਦੇਖਦੇ ਹਾਂ ਆ ਰੋਜ਼ ਦਲ ਬਦਲੀਆਂ ਹੋ ਰਹੀਆਂ ਨੇ, ਭੱਜ ਭੱਜ ਕੇ ਉਹ ਇੱਧਰ ਜਾ ਰਿਹਾ, ਉੱਧਰ ਜਾ ਰਿਹਾ, ਉਹ ਜਾ ਰਿਹਾ। ਕਰਨੈਲ ਸਿੰਘ ਜੀ ਕਹਿ ਕੇ ਵੀ ਗਏ ਨੇ ਸ਼ਾਇਦ ਵੀ ਜਿਹੜਾ ਬੰਦਾ, ਵੈਸੇ ਤਾਂ ਇੱਥੇ ਪਾਰਟੀਆਂ ਦੀ ਚੋਣ ਨਹੀਂ ਹੁੰਦੀ, ਜਿੱਥੇ ਵੀ ਚੋਣ ਹੁੰਦੀ ਹੈ ਉਹਨੂੰ ਕੋਈ ਅੱਖ ਸ਼ਰਮ ਰਹੇ, ਉਹਦੇ ਉੱਤੇ ਕੋਈ ਦਬਾਅ ਰਹੇ। ਜੇ ਉਹਦੇ ਉੱਤੇ ਲੋਕਾਂ ਦਾ ਦਬਾਅ ਨਹੀਂ, ਨਾ ਪਾਰਟੀਆਂ ਨੂੰ ਕੋਈ ਸ਼ਰਮ ਹੈ, ਨਾ ਜਿਹੜੇ ਉਹਨਾਂ ਦੇ ਨੁਮਾਇੰਦੇ ਉਹਨਾਂ ਨੂੰ। ਔਰ ਹੱਲ ਕੀ ਹੈ, ਮਤਲਬ ਦੁਖਾਂਤ ਕੀ ਹੈ? ਦੁਖਾਂਤ ਇਹ ਹੈ ਵੀ ਐਮਐਲਏ ਕਰਦਾ ਹੈ, ਅਸਤੀਫਾ ਦਿੰਦਾ ਹੈ, ਦੂਜੀ ਪਾਰਟੀ ਰਲ ਜਾਂਦਾ ਹੈ, ਉੱਥੋਂ ਹੀ ਚੋਣ ਲੜਨ ਲੱਗ ਜਾਂਦਾ ਹੈ। ਦਿਹਾੜੀ ਕਰਦੇ ਹੋਰ ਜਾ ਕੇ ਵੋਟਾਂ ਪਾਉਂਦੇ ਲਾਈਨਾਂ 'ਚ ਖੜ੍ਹ ਕੇ, ਪੈਸਾ ਖਜ਼ਾਨੇ ਦਾ ਲੱਗਦਾ ਹੈ, ਉਹ ਆਪਣੀ ਐਸ਼ ਕਰਦਾ ਵੀ ਕਿਉਂਕਿ ਹੁਣ ਇਹ ਪਾਰਟੀ ਜਿਹਦੇ 'ਚ ਉਹ ਐਮਐਲਏ ਬਣਿਆ ਉਹ ਤਾਂ ਰਾਜ ਨਹੀਂ ਕਰ ਰਹੀ, ਆਪਾਂ ਤਾਂ ਆਪਦਾ ਵਪਾਰ ਚਲਾਉਣਾ, ਆਪਾਂ ਹੁਣ ਰਾਜ ਕਰਨ ਵਾਲੀ ਚੋਣ 'ਚ ਉੱਥੇ ਚੋਣ ਲੜਦਾ। ਤਲਵੰਡੀ ਸਾਬੋ 'ਚ ਸਾਹਮਣੇ ਗੱਲ ਹੋਈ ਆ, ਹੁਣ ਜਲੰਧਰ 'ਚ ਹੋ ਰਹੀ ਆ ਉਸੇ ਜਗ੍ਹਾ ਤੋਂ। ਭਾਈ ਤੈਨੂੰ ਉਹ ਫਿਰ ਤੂੰ ਐਮਐਲਏ ਤਾਂ ਹੈਗਾ ਹੀ ਸੀ, ਕੋਈ ਨਹੀਂ ਪੁੱਛਦਾ ਸਮਾਜ 'ਚ। ਇਹ ਜਿੱਦੇ ਪੰਚਾਇਤਾਂ ਤਕੜੀਆਂ ਹੋਣਗੀਆਂ, ਜਿੱਦੇ ਗ੍ਰਾਮ ਸਭਾਵਾਂ ਤਕੜੀਆਂ ਹੋਣਗੀਆਂ, ਜਿੱਦੇ ਵਾਰਡ ਸਭਾਵਾਂ ਤਕੜੀਆਂ ਹੋਣਗੀਆਂ, ਹਾਲਾਂਕਿ ਅਜੇ ਤਾਂ ਨੋਮੀਨੇਟ ਹੀ ਨਾਮਜ਼ਦ ਹੀ ਕਰਦੇ ਨੇ, ਪਰ ਜਿੱਦੇ ਉਹ ਚੁਣੀਆਂ ਜਾਣ ਲੱਗੀਆਂ, ਚੁਣੀਆਂ ਨਹੀਂ, ਉਹ ਸੰਵਿਧਾਨਕ ਤੌਰ 'ਤੇ ਗ੍ਰਾਮ ਸਭਾ ਜਿਵੇਂ ਉੱਦਾਂ ਹੀ ਵਾਰਡ ਸਭਾ, ਉਹ ਵਾਰਡ ਸਭਾ ਹਕੀਕਤ 'ਚ ਕੰਮ ਕਰਨ ਲੱਗ ਗਈ ਅਤੇ ਉੱਦੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਭੱਜ ਕੇ ਜਾ ਕੇ ਸਾਡੇ ਖਰਚੇ ਕਰਾਉਣੇ, ਸਾਡੇ ਖਜ਼ਾਨੇ 'ਤੇ ਬੋਝ ਪਾਉਣਾ। ਜੇ ਗਰੀਬ ਆਦਮੀ ਦੇ ਬੱਚੇ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦਾ ਹੈ, ਫਿਰ ਉਹ ਕਹਿੰਦੇ ਇਹਨਾਂ ਨੂੰ ਚਮੜਾ ਰਹੇ ਹੋ, ਇਹ ਤਾਂ ਅਫਸਰ ਬਣ ਗਏ। ਉਹ ਭਾਈ ਉਹਨਾਂ ਦੇ ਅਫਸਰਾਂ ਨੂੰ ਤਾਂ ਦਿੱਤਾ ਹੀ ਨਹੀਂ ਜਾ ਰਿਹਾ, ਉਹ ਤਾਂ ਦਿੱਤਾ ਹੀ ਉਹਦੇ 'ਤੇ ਸੀਮਾ ਹੈ ਵੀ ਜਿਹਦੀ ਇੰਨੀ ਆਮਦਨ ਨੂੰ ਨਹੀਂ ਮਿਲਣਾ। ਸੋ ਸਾਡਾ ਜਿਹੜਾ ਪੂਰੇ ਦਾ ਪੂਰਾ ਅਰਥਚਾਰੇ ਦੇ ਮਾਹਰ ਨੇ, ਸਮਾਜ ਸ਼ਾਸਤਰ ਦੇ ਮਾਹਰ ਨੇ, ਰਾਜਨੀਤੀ ਸ਼ਾਸਤਰ ਦੇ ਮਾਹਰ ਨੇ, ਮੈਂ ਤਾਂ ਹੁਣ ਕਹਾਂਗਾ ਅਧਿਆਤਮਵਾਦ ਦੇ ਵੀ, ਜੋ ਰੂਹਾਨੀ ਮਾਰਗਦਰਸ਼ਕ ਵੀ ਕਹਿੰਦੇ ਨੇ, ਉਹ ਸਾਰੇ ਆਪ ਤਾਂ ਐਸ਼ ਕਰਦੇ ਨੇ।